ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੈਂ ਕਿਹਾ ਸਰਦਾਰ ਸਾਹਿਬ ਉਹਨਾਂ ਨੇ ਭੇਜਿਆ ਸੀ, ਕਹਿੰਦੇ ਮਸ਼ੀਨ ਘਰ ਖਰਾਬ ਹੋਈ ਆ, ਦੇਖ ਜਿਓ ਕਹਿੰਦੇ।
ਆ ਮਸ਼ੀਨ ਆ ਭਾਜੀ।
ਇਹ ਤਾਂ ਮੈਨੂੰ ਖਾਸੀ ਪੁਰਾਣੀ ਲੱਗਦੀ ਆ, ਕਦੋਂ ਲਈ ਸੀਗੀ ਇਹ? ਕੀ ਗੱਲ ਹੋਈ ਇਹਨੂੰ?
ਜੇ ਸਾਨੂੰ ਪਤਾ ਹੁੰਦਾ ਅਸੀਂ ਤੁਹਾਨੂੰ ਕਾਹਦੇ ਸੱਦਣਾ ਸੀ?
ਕੋਈ ਮੈਂ ਦੇਖ ਲੈਣਾ। ਪੇਚਕਸ ਲੱਗਦਾ ਦੁਕਾਨ ਤੇ ਹੀ ਰਹਿ ਗਿਆ, ਮੁੰਡੇ ਪਤਾ ਨਹੀਂ ਕੀ ਕਰ ਰਹਿੰਦੇ ਆ। ਭੈਣ ਜੀ, ਪੇਚਕਸ ਮਿਲ ਜੂਗਾ ਆਪਣੇ ਕੋਲੋਂ?
ਐਡਾ ਵੱਡਾ ਝੋਲਾ ਕੀ ਕਰਨ ਨੂੰ ਲੈ ਕੇ ਆਇਆ ਨਾਲ, ਜੇ ਪੇਚਕਸ ਸਾਡੇ ਤੋਂ ਹੀ ਲੈਣਾ ਸੀਗਾ? ਆ ਲੈ ਫੜ।
ਭੈਣ ਜੀ, ਉਹਦਾ ਬਸ ਨਿਆਣੇ ਜਿਹੜੇ ਆ ਨਾ, ਧਿਆਨ ਨਹੀਂ ਦਿੰਦੇ ਕੰਮ ਵੱਲ, ਨਹੀਂ ਤਾਂ ਮੈਂ ਸਾਰਾ ਸਮਾਨ ਨਾਲ ਹੀ ਰੱਖਦਾ ਹੁੰਨਾ ਆ। ਆਹੋ, ਭਾਜੀ ਹੁਣਾਂ ਨਾਲ ਨਾ ਗੱਲ ਕਰਿਓ ਇਦਾਂ ਹੈ, ਭਾਜੀ ਗੁੱਸਾ ਕਰੂਗੇ, ਕਹਿਣਾ ਦਾ ਸਮਾਨ ਆਪਣੇ ਮੇਰੇ ਘਰ ਸਮਾਨ ਲੈ ਕੇ ਨਹੀਂ ਗਿਆ ਹੈ। ਇਹ ਨਾ ਪੱਖਾ ਭੈਣ ਜੀ ਅੜਦਾ ਥੋੜਾ ਜਿਹਾ, ਇਹਦੀ ਪ੍ਰੋਬਲਮ ਆ, ਤਾਂ ਕਰਕੇ ਨਹੀਂ ਮਸ਼ੀਨ ਗੇੜਾ ਦਿੰਦੀ ਪਈ ਪੂਰਾ। ਬਾਕੀ ਕੋਈ ਫਿਕਰ ਨਾ ਕਰੋ, ਹੋ ਜਾਣ ਠੀਕ।
ਗੱਲਾਂ ਐਡੀਆਂ ਵੱਡੀਆਂ ਵੱਡੀਆਂ ਮਾਰਦਾ, ਕੰਮ ਪਤਾ ਨਹੀਂ ਕਿੱਦਾਂ ਦਾ ਕਰੂਗਾ।
ਭੈਣ ਜੀ, ਕੁਝ ਕਹਿੰਦੇ ਸੀਗੇ?
ਨਾ ਭਰਾਵਾ, ਮੈਂ ਕੀ ਤੈਨੂੰ ਕਹਿਣਾ।
ਲੋ ਭੈਣ ਜੀ, ਕਰਤੀ ਆ ਮਸ਼ੀਨ ਠੀਕ ਆ, ਤੁਸੀਂ ਚਲਾ ਕੇ ਦੇਖ ਲਓ ਤੇ ਤੁਸੀਂ ਪੰਜ ਸੌ ਰੁਪਈਆ ਤੁਹਾਡਾ ਬਣਿਆ ਉਹ ਦੇ ਦਿਓ।
ਕੰਮ ਤਾਂ ਤੂੰ ਧੇਲੇ ਦਾ ਨਹੀਂ ਕੀਤਾ, ਪੇਚਕਸ ਤੈਨੂੰ ਮੈਂ ਆਪ ਦਿੱਤਾ, ਪੰਜ ਸੌ ਰੁਪਈਆ ਕਿੱਥੋਂ ਬਣਾ ਲਿਆ ਤੂੰ?
ਦੇਖ ਲਾ, ਕੁੜੀਆਂ ਇਦਾਂ ਦੀਆਂ ਪੈਸੇ ਦੇਣ ਲੱਗੀਆਂ ਚੈਂ ਚੈਂ ਕਰਦੀਆਂ।
ਆਪ ਹੀ ਲੈ ਲਈ ਸਰਦਾਰ ਜੀ ਤੋਂ।
ਚੰਗਾ ਭੈਣ ਜੀ, ਫਿਰ ਸਤਿ ਸ੍ਰੀ ਅਕਾਲ। ਭਾਜੀ ਨੇ ਵੀ ਕਿਹੜਾ ਪਤਾ ਨਹੀਂ ਕਦੋਂ ਦੇਣੇ ਪੈਸੇ, ਕਦੋਂ ਨਹੀਂ।